ਰਚਨਾ ਹੈ ਗਰਾਊਂਡ ਲੈਵਲ, ਜ਼ਮੀਨੀ ਪੱਧਰ। ਮੈਂ ਵੇਖਦਾ ਹਾਂ ਹਰ ਰੋਜ਼ ਉਸ ਕੁੜੀ ਨੂੰ, ਮੈਂ ਵੇਖਦਾ ਹਾਂ ਹਰ ਰੋਜ਼ ਉਸ ਕੁੜੀ ਨੂੰ ਜੋ ਰਹਿੰਦੀ ਹੈ ਚੁੱਪਚਾਪ ਜਿਹੀ। ਮੈਂ ਜਾਣਨਾ ਚਾਹਿਆ ਤਾਂ ਉਸ ਦੱਸਿਆ ਕਿ ਘਰ ਮਾਂ ਨਹੀਂ ਹੈ। ਮੈਂ ਜਾਣਨਾ ਚਾਹਿਆ ਤਾਂ ਉਸ ਦੱਸਿਆ ਕਿ ਘਰ ਮਾਂ ਨਹੀਂ ਹੈ, ਬਾਪੂ ਹੈ, ਇੱਕ ਭਰਾ ਵੀ ਹੈ। ਮੈਂ ਰੋਜ਼ ਜਲਦੀ ਉੱਠ ਕੇ ਉੱਠ ਕੇ ਵੀ ਰੋਜ਼ ਸਕੂਲੋਂ ਲੇਟ ਹੋ ਜਾਂਦੀ ਹਾਂ। ਉਹਨਾਂ ਵਾਸਤੇ ਆਉਣ ਤੋਂ ਪਹਿਲਾਂ ਮੈਂ ਰੋਟੀ ਵੀ ਪਕਾਉਂਦੀ ਹਾਂ। ਦੋ ਭੈਣ ਭਰਾ ਹੋਰ ਵੀ ਨੇ ਜੋ ਪੜ੍ਹਾਈ ਵਿੱਚ ਕਮਜ਼ੋਰ ਵੀ ਨੇ। ਦੋ ਭੈਣ ਭਰਾ ਹੋਰ ਵੀ ਨੇ ਜੋ ਪੜ੍ਹਾਈ ਵਿੱਚ ਕਮਜ਼ੋਰ ਵੀ ਨੇ, ਵਿੱਦਿਆ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ। ਦੋ ਭੈਣ ਭਰਾ ਹੋਰ ਵੀ ਨੇ ਜੋ ਪੜ੍ਹਾਈ ਵਿੱਚ ਕਮਜ਼ੋਰ ਵੀ ਨੇ, ਵਿੱਦਿਆ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ। ਉਹ ਸਕੂਲ ਆਉਂਦੇ ਨੇ ਤਾਂ ਕਿ ਰੋਟੀ ਵਾਸਤੇ ਹੀ, ਉਹਨਾਂ ਦੇ ਕੋਲ ਕੋਈ ਹੋਰ ਰਾਸਤਾ ਨਹੀਂ। ਉਹ ਸਕੂਲ ਆਉਂਦੇ ਨੇ ਤਾਂ ਕਿ ਰੋਟੀ ਵਾਸਤੇ ਹੀ, ਉਹਨਾਂ ਦੇ ਕੋਲ ਕੋਈ ਹੋਰ ਰਾਸਤਾ ਨਹੀਂ। ਕੁਝ ਕੁ ਮਾਸੂਮ ਹੋਰ ਚਿਹਰੇ ਜੋ ਮੈਂ ਵੇਂਹਦਾ ਹਾਂ, ਕੁਝ ਕੁ ਮਾਸੂਮ ਹੋਰ ਚਿਹਰੇ ਜੋ ਮੈਂ ਵੇਂਹਦਾ ਹਾਂ, ਉਹ ਤਾਂ ਬੜੇ ਹੀ ਡਰੇ ਡਰੇ ਜਿਹੇ ਰਹਿੰਦੇ ਨੇ। ਉਹ ਵੀ ਆਪਣੀ ਮਾਂ ਸਣੇ ਸ਼ਰਾਬੀ ਪਿਓ ਦੇ ਦਬਕੇ ਸਹਿੰਦੇ ਨੇ। ਕੁਝ ਚਿਹਰੇ ਵੀ ਐਸੇ ਨੇ ਜੋ ਮਮਤਾ ਤੋਂ ਵੀ ਵਾਂਝੇ ਨੇ। ਕੁਝ ਚਿਹਰੇ ਵੀ ਐਸੇ ਨੇ ਜੋ ਮਮਤਾ ਤੋਂ ਵੀ ਵਾਂਝੇ ਨੇ। ਕੁਝ ਅਜਿਹੇ ਵੀ ਹੈਗੇ ਜਿਨ੍ਹਾਂ ਦੀ ਮਾਂ ਨੇ ਬੜੀ ਦੇਰ ਤੋਂ ਡੇਰੇ ਲਾਏ ਵਾਂਢੇ ਨੇ। ਕੁਝ ਅਜਿਹੇ ਵੀ ਹੈਗੇ ਮਾਂ ਜਿਨ੍ਹਾਂ ਦੀ ਨੇ ਬੜੀ ਦੇਰ ਤੋਂ ਡੇਰੇ ਲਾਏ ਵਾਂਢੇ ਨੇ। ਕੁਝ ਮਾਵਾਂ ਦੇ ਬੱਚੇ ਵੀ ਐਸੇ ਨੇ ਜੋ ਉਧਲ ਗਈਆਂ ਨੇ ਹੋਰਾਂ ਨਾਲ। ਕੁਝ ਮਾਵਾਂ ਦੇ ਬੱਚੇ ਵੀ ਐਸੇ ਨੇ ਜੋ ਉਧਲ ਗਈਆਂ ਨੇ ਹੋਰਾਂ ਨਾਲ। ਵੇਖੋ ਕਿੰਨਾ ਧੱਕਾ ਹੈ ਬਾਲ ਮਨਾਂ ਕਮਜ਼ੋਰਾਂ ਨਾਲ। ਕਿ ਸਿੱਖਿਆ ਕੋਈ ਤਵੀਤ ਨਹੀਂ, ਕਿ ਸਿੱਖਿਆ ਕੋਈ ਤਵੀਤ ਨਹੀਂ ਕਿ ਘੋਲ ਕੇ ਮੂੰਹੀਂ ਪਾ ਦਈਏ, ਤੇ ਨਾ ਹੀ ਕੋਈ ਖੱਡਾ ਹੈ ਜੋ ਪੁੱਟ ਕੇ ਅਸੀਂ ਵਿਖਾ ਦਈਏ। ਸਿੱਖਿਆ ਕੋਈ ਤਵੀਤ ਨਹੀਂ ਕਿ ਘੋਲ ਕੇ ਮੂੰਹੀਂ ਪਾ ਦਈਏ, ਤੇ ਨਾ ਹੀ ਕੋਈ ਖੱਡਾ ਹੈ ਜੋ ਪੁੱਟ ਕੇ ਅਸੀਂ ਵਿਖਾ ਦਈਏ। ਕਿ ਗਿਆਨ ਦਾ ਚਾਨਣ ਵੰਡਣ ਲਈ, ਗਿਆਨ ਦਾ ਚਾਨਣ ਵੰਡਣ ਲਈ ਹਾਲਾਤ ਬਣਾਉਣੇ ਪੈਂਦੇ ਨੇ। ਗਿਆਨ ਦਾ ਚਾਨਣ ਵੰਡਣ ਲਈ ਹਾਲਾਤ ਬਣਾਉਣੇ ਪੈਂਦੇ ਨੇ। ਉਹ ਇੱਕ ਦਿਨ ਆ ਕੇ ਵੇਖਣ ਵੀ ਗੁਰੂ ਚੇਲੇ ਕੀ ਕੀ ਸਹਿੰਦੇ ਨੇ, ਗੁਰੂ ਚੇਲੇ ਕੀ ਕੀ ਸਹਿੰਦੇ ਨੇ। ਧੰਨਵਾਦ, ਸ਼ੁਕਰੀਆ।